ਇਹ ਮੁੰਡਾ ਸ਼ੋਲਡਰ ਲਾ ਰਿਹਾ ਅੱਜ ਹੈ ਪੂਰੀ ਹਵਾ ਨੂੰ ਦੇਖ ਕੇ ਕਿਆ ਕਹਿੰਦੇ। ਲੁੱਕ ਚੈੱਕ ਕਰੋ ਕਹਿੰਦਾ ਟਰੈਕਟਰ ਦੀ, ਕਹਿਣ ਲੱਗਦਾ ਹੁਣ ਕਮੀ ਰਹਿ ਗਈ ਬੰਪਰ ਦੀ ਯਾਰ, ਡੈਕ ਦੀ। ਜਿੰਮ ਚੱਲੇ ਆ ਕਹਿੰਦੇ, ਜਿੰਮ ਟਾਈਮ ਮੁੰਡਿਆਂ ਦਾ, ਜਿੰਮ ਟਾਈਮ। ਇਹ ਮੁੰਡਾ ਥੋੜਾ ਜਿਹਾ ਸ਼ਰਮੀਲਾ ਹੈ ਗੱਬੇ ਵਾਲਾ ਨਾ ਜਿਹੜਾ, ਇਹ ਸੰਗਦਾ ਹੈ ਥੋੜਾ ਜਿਹਾ। ਮੈਂ ਤਾਂ ਆਪ ਸੰਗਦਾ ਕਾਹਦੇ ਇਹ ਦੱਸ ਮੁੰਡੇ ਉਹ ਯਾਰ ਕਾਹਦੇ ਰਹਿਣ ਦੇ, ਮੈਂ ਰਹਿਣ ਦੇ ਵਾਲਾ ਕੰਮ ਨਹੀਂ ਹੈਗਾ ਉਰੇ।
ਪੁੱਛੋ ਬਾਈ, ਦੱਸ।
ਦੱਸ ਬਾਈ ਦੱਸ। ਕਹਿੰਦਾ ਮਿੰਨਾ ਮਿੰਨਾ ਮੁਸਕਰਾਉਂਦਾ ਇਹ। ਇਹ ਵੈਦਰ ਚੈੱਕ ਕਰੋ ਅੱਜ ਤੁਹਾਨੂੰ, ਕੋਈ ਨਹੀਂ ਬੈਕ ਕੈਮਰਾ ਕਰਕੇ ਦਿਖਾਓ। ਫੀਲ ਦਾ ਮੌਸਮ ਮੁੰਡੇ, ਉਹ ਫੀਲ ਦਾ ਮੌਸਮ ਇਹ ਕਹਿੰਦੇ ਔਸਮ ਮੌਸਮ ਹੈ।
ਵੀਰ ਕਹਿੰਦਾ ਬਿਲਕੁਲ ਜਾਣੇ ਦਾ
ਕਈ ਜਗ੍ਹਾ ਤਾਂ ਗੋਲੇ ਪਏ ਬਾਈ ਆ, ਆਪਣੇ ਮੀਂਹ ਪੈ ਕੇ ਸਰ ਗਿਆ।
ਕਿਆ ਹੋਰ ਨਾ ਹੋਵੇ।
ਹਾਂ ਹੁਣ ਨਹੀਂ ਪੈਣਾ ਚਾਹੀਦਾ ਹਨਾ।
ਬਹੁਤ ਪੈ ਰਿਹਾ।
ਵਾਰਨਿੰਗ ਟੂ, ਇਹ ਤਾਂ ਗੱਡੀ ਦੇਖ ਲਈ ਪੁਰਾਣੀ ਹੋ ਗਈ ਇਹ।
ਬਣਾਓ ਕੋਈ
ਚਮਕੀਲਾ ਚੱਲ ਰਹੀ ਹੁੰਦਾ ਚਮਕੀਲਾ। ਬਾਕੀ ਜਿੰਮ 'ਚ ਜਾ ਕੇ ਬਣਾਉਂਦੇ ਆ ਜੀ, ਜੁੜੇ ਰਹੋ ਠੀਕ ਹੈ। ਸਾਡਾ ਸਪਲੈਂਡਰ ਸਲਪੈਂਡਰ
ਚੱਲ ਪੈਂਟਰ ਜਾਂਦਾ ਆਪਾਂ ਗੱਲ ਆਏ।
ਜਿਹਦਾ ਤੇਲ ਵਾਲੀ ਸੂਈ ਹਮੇਸ਼ਾ ਡਾਊਨ ਰਹਿੰਦੀ ਹੈ। ਇਹ ਮੁੰਡਾ ਸ਼ੋਲਡਰ ਲਾ ਰਿਹਾ ਅੱਜ, ਮੈਂ ਟਰਾਈ ਲਾ ਰਿਹਾ ਬਾਈ। ਚੱਲ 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 ਚੱਲ, ਦੋ ਦੋ ਲਾ ਦੇ, ਦੋ, ਇੱਕ ਹੋਰ ਇੱਕ ਹੋਰ।
ਉਹ ਬੰਕ ਮਾਰਦਾ ਬਾਈ।
ਵਰਕਆਊਟ ਬਾਈ ਡਨ ਹੋ ਗਿਆ, ਮੁੰਡੇ ਦੀ ਤਸੱਲੀ ਹੋ ਗਈ ਹੈ। ਹੈ ਪੂਰੀ ਹਵਾ ਨੂੰ ਦੇਖ ਕੇ ਕਿਆ ਕਹਿੰਦੇ,
ਗੁੱਡ ਮੌਸਮ।
ਔਸਮ ਮੌਸਮ।
ਨਾ ਨਾ, ਗੁੱਡ ਮੌਸਮ।
ਔਸਮ ਨਹੀਂ ਹੈਗਾ
ਆ ਮੁੰਡਾ ਸ਼ਰਮਾ ਰਿਹਾ ਵੀਰ।
ਇਹ ਤਾਂ, ਬਹੁਤ ਬਹੁਤ ਸ਼ਰਮ ਦਾ ਹੈ। ਕੈਮਰੇ ਮੂਹਰੇ ਕਹਿੰਦੇ ਸੰਗ ਲੱਗਦੀ ਹੈ, ਸੰਗ। ਲੱਗੇ ਹੋਏ ਆ ਬਾਈ ਅੱਜ rotavator ਮਾਰਨ ਤੇ ਫੇਰ ਥੋੜੇ ਜਿਹੇ ਖਰਾਬ ਜਿਹੇ ਹੀ ਤੇ।
ਇਹਦੇ ਬਾਅਦ ਉਹ ਮਾਰਨਾ ਗੋਭੀ ਸਰੋਂ ਵਾਲੇ ਖੇਤ 'ਚ। ਅੱਠ ਫੁੱਟ ਦਾ rotavator ਹੈ ਇਹ। ਡੈਡੀ ਬਾਈ ਚਰੀ ਦਾ ਛਿੱਟਾ ਦੇਣ ਲੱਗੇ ਹੋਏ ਆ। ਸੋ ਇੱਕ ਫਾਂਟ ਮਾਰੀ ਦੀ, ਡੈਡੀ ਕਹਿੰਦੇ ਵੀ ਰਹਿਣ ਦੇ, ਚੱਲ ਛਿੱਟਾ ਦੇ ਦਿੰਦੇ ਫਿਰ ਮਾਰਦੀ। ਸੋ ਆ ਦੇਖੋ, ਉਹ ਵਾਹ ਕੇ ਹਟਿਆ ਮੈਂ ਨਾ ਥੋੜਾ ਜਿਹਾ, ਉਹ ਬਾਜਰਾ ਬੀਜੇ ਤੋਂ ਚ ਹੋਇਆ ਹੀ ਨਹੀਂ ਹੈ। ਆ ਹੋ ਗਿਆ ਛਿੱਟਾ, ਇੱਧਰ ਮਾਰ ਦੇਵਾਂ। ਲਓ ਜੀ, ਇੱਕ ਖੇਤ ਹੋ ਗਿਆ ਰੈਡੀ। ਨਹੀਂ, ਛਾਲਾਂ ਮਾਰਦਾ ਪਤੰਦਰ ਛਾਲਾਂ। ਡੈਡੀ ਛਿੱਟਾ ਦੇ ਰਹੇ ਆ। ਚੱਲਦੇ ਆ, ਇੱਕ ਫਾਂਟ ਮਾਰ ਲੂੰਗੇ ਬਾਅਦ ਵਿੱਚ। ਇੱਥੇ ਟਾਇਰ ਪਵਾਏ ਨਾ ਯਾਰ, ਬਾਹਲੀ ਸੋਹਣੀ ਲੁੱਕ ਬਣ ਗਈ ਇਹਦਾ ਤਾਂ ਪਤੰਦਰ ਦਾ। ਬਾਰ-ਬਾਰ ਦੇਖਣੇ ਨੂੰ ਜੀ ਕਰੀ ਜਾਂਦਾ ਟਰੈਕਟਰ ਨੂੰ, ਬਸ ਵੀ ਚਲਾਈ ਜਾ। ਮੈਂ ਕਹਿੰਦਾ ਵੀ ਗੰਦ ਜਿਹਾ ਪੈ ਗਿਆ ਥੋੜਾ ਜਿਹਾ, ਟਾਇਰ ਮੋੜ ਮੋੜ ਕੇ ਮੋੜ ਮੋੜ ਕੇ ਤੇ ਉਰੇ ਇੱਕ ਫਾਂਟ ਮਾਰੇ ਦੇਵਾਂ ਹਨੀ, ਜਾਂਦਾ ਜਾਂਦਾ ਕਰ ਦੂੰਗਾ। ਚੱਲ ਉਧਰ ਸੁਹਾਗਾ ਵੀ ਤਾਂ ਮਾਰਨਾ ਹੀ ਹੈ। ਆਹੋ, ਤੇ ਬੈਗ ਲਾ ਲਈਏ ਹੁਣ। ਇਹ ਵਾਲਾ ਖੇਤ ਥੋੜਾ ਜਿਹਾ ਸੁੱਕਾ ਏ ਤੇ ਉਹ ਗਿੱਲਾ ਸੀਗਾ, ਉਹਦਾ ਪਤਾ ਵੀ ਲੱਗ ਰਿਹਾ ਨਾ ਵੀ ਗਿੱਲਾ ਏ। ਇਹਨੂੰ ਦੇਖਦੇ ਵਾਹ ਕੇ ਕੀ ਬਣਦਾ ਕੰਮ ਕੀ ਨਹੀਂ। ਪੁਰਾਣਾ ਲੱਗਦਾ ਜਿਹੜਾ।
ਡੈਡੀ ਕਹਿੰਦੇ ਰੁਕ ਜਾ ਵੀ ਇੱਕ ਵਾਰ ਛਿੱਟਾ ਹੋਰ ਦੇਣਾ। ਚਲ ਆਪਾਂ ਰੁਕੇ ਜਾਂਦੇ ਆ ਨਾ। ਆਹ ਖੇਤ ਸੁੱਕ ਗਿਆ ਦੇਖੋ।
ਨਹੀਂ, ਉੱਪਰ ਉੱਪਰ ਹੈ।
ਠੀਕ ਭੱਜ ਗਿਆ ਹਨਾ।
ਆਗਾ ਮਾਰਦੀ।
ਲੁੱਕ ਚੈੱਕ ਕਰੋ ਕਹਿੰਦਾ ਟਰੈਕਟਰ ਦੀ, ਕਹਿਣ ਲੱਗਦਾ ਹੁਣ ਕਮੀ ਰਹਿ ਗਈ ਬੰਪਰ ਦੀ ਯਾਰ ਡੈਕ ਦੀ, ਬਾਕੀ ਸਾਰਾ ਕੰਮ ਓਕੇ ਆ। ਇੱਕ ਪਾਉਣੇ ਆ ਤੇ ਸਪਿਨਰ ਪਿਛਲੇ ਟਾਇਰਾਂ 'ਚ ਤਾਂ ਬਾਹਲੀ ਘੈਂਟ ਲੱਗਣਾ। ਹਜੇ ਟੇਪ ਵੀ ਕਰਾਉਣੀ ਆ ਮਡਗਾਡਾਂ ਨੂੰ। ਆਏ ਆਉਂਦੇ ਆ ਆੜੀ ਬਾਈ ਪਾਣੀ ਲੈ ਕੇ, ਅੱਧੇ ਬੈਲ ਪਾਏ, ਅੱਧੀ ਬੈਲ ਪਰ ਭੱਜਿਆ। ਆ ਗਿਆ ਮੁੰਡਾ ਪਾਣੀ ਲੈ ਕੇ ਆ ਗਿਆ, ਉਹ ਆ ਜਾ ਬਾਈ। ਉਹ ਖੇਤ ਨਿਬੜ ਗਏ ਆਪਣੇ ਦੋਹੇ ਤੇ ਹੁਣ ਬਰਸੀਨ ਵਾਲੇ ਚ ਮਾਰ ਦਈਏ। ਇੱਧਰ ਜਿਹੜਾ ਲੂਸਣ ਜਿਹਾ ਬੀਜਿਆ ਹੋਇਆ ਸਾਰਾ ਖਰਾਬ ਹੋ ਗਿਆ, ਇਹ ਚ ਮਾਰ ਦੇਣਾ ਹੁਣ ਤੇ ਫਿਰ ਆਪਾਂ ਵਿਹਲੇ ਆ। ਨਾਲੇ ਤੂੜੀ ਪਈ ਆ ਬਣਾਉਣੇ ਨੂੰ, ਉਹ ਲਾਉਣੇ ਆ ਇੱਕ ਅੱਧੇ ਦਿਨ ਤੱਕ। ਵੀਰ ਕਹਿੰਦਾ ਵਿਹਲਾ ਨਹੀਂ ਹੈਗਾ ਮੈਂ ਹਜੇ। ਹੋ ਗਏ ਬਾਈ ਵਿਹਲੇ ਤੇ ਸਵੇਰੇ ਹੁਣ ਸੁਹਾਗਾ ਮਾਰੂ। ਮਿੱਟੀ ਕਰਕੇ ਨਾ ਕੈਮਰਾ ਥੋੜਾ ਜਿਹਾ ਖਰਾਬ ਜਿਹਾ ਕਰਦਾ ਕੰਮ, ਹੁਣ ਹੋਇਆ ਸਾਫ। ਤੇ ਬਾਕੀ ਆਪਾਂ ਕੱਲ ਨੂੰ ਬਣਾਵਾਂਗੇ ਜਾਂ ਫਿਰ ਹੁਣੀ ਐਂਡ ਕਰ ਦਿੰਦੇ ਆ ਵਲੌਗ ਦਾ, ਕੱਲ ਦਾ ਨਵਾਂ ਬਣਾ ਲਾਂਗੇ।